ਬਿਲਕੁਲ, ਇਹ ਇਹ ਬੜੀ ਜਿਹੜੀ ਹੈ ਸਾਡਾ ਦੁਖਦਾਈ ਪਹਿਲੂ ਹੈ ਇਹ ਕਿ ਕੌਮ ਦਾ। ਮੈਂ ਅੱਜ ਵੀ ਸੁਣ ਰਿਹਾ ਸੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬੜੇ ਜ਼ੋਰ ਦੇ ਕੇ ਗੱਲ ਕਹਿ ਰਹੇ ਸੀ ਕਿ ਅਸੀਂ ਜਿਹੜੇ ਆ ਵੱਖਰੇ ਆ, ਅਸੀਂ ਕਿਸੇ ਦੇ ਵਿੱਚ ਮਰਜ ਨਹੀਂ ਹੋ ਸਕਦੇ, ਤੇ ਇਸ ਗੱਲ ਨੂੰ ਬੜੇ ਮਤਲਬ ਕਾਫੀ ਜੋਸ਼ ਦੇ ਨਾਲ ਬੋਲ ਰਹੇ ਸੀ, ਜ਼ੋਰ ਦੇ ਨਾਲ ਬੋਲ ਰਹੇ ਸੀ ਕਿ ਜਿਹੜੀਆਂ ਤਾਕਤਾਂ ਸਾਨੂੰ ਆਪਣੇ ਵਿੱਚ ਮਰਜ ਕਰਨਾ ਚਾਹੁੰਦੀਆਂ ਨੇ ਉਹ ਸਮਝ ਲੈਣ।
ਜਿਹੜੀਆਂ ਵੀ ਤਾਕਤਾਂ ਸਾਡੀ ਵੱਖਰੀ ਪਛਾਣ ਨੂੰ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦੀਆਂ ਨੇ, ਉਹ ਇੱਕ ਗੱਲ ਪੱਕੀ ਲਿਖ ਲੈਣ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਸਾਡੇ ਦੋ, ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। Sikh qaum ਵੱਖਰੀ ਹੈ ਤੇ ਵੱਖਰੀ ਰਵੇਗੀ, ਸਾਨੂੰ ਕੋਈ ਜਜ਼ਬ ਨਹੀਂ ਕਰ ਸਕਦਾ ਹੈ। ਇਹਨਾਂ ਗੱਲਾਂ ਦਾ ਉੱਚੇ ਰੁਤਬਿਆਂ ਤੇ ਬਹਿਣ ਵਾਲਿਆਂ ਵੀ ਖਿਆਲ ਰੱਖਣਾ ਹੈ ਤੇ ਜਿਹੜੇ ਸਾਨੂੰ ਜਜ਼ਬ ਕਰਨਾ ਚਾਹੁੰਦੇ ਆ ਉਹਨਾਂ ਨੇ ਵੀ ਖਿਆਲ ਰੱਖਣਾ। ਇਹ ਪਛਾਣ ਗੁਰੂ ਨੇ ਦਿੱਤੀ ਹੈ।
ਪਰ ਜਦੋਂ ਆਪਾਂ ਗਰਾਊਂਡ ਦੇ ਉੱਤੇ ਦੇਖਦੇ ਹਾਂ, ਪ੍ਰੈਕਟੀਕਲੀ ਦੇਖਦੇ ਹਾਂ, ਉਦੋਂ ਤੇ ਅਸੀਂ ਸਾਰਾ ਕੁਝ ਹੀ ਉਹਨਾਂ ਨੂੰ ਸੌਂਪੀ ਬੈਠੇ ਹਾਂ। ਸਾਡੇ ਸਾਡੀਆਂ ਕੋਈ ਬਾਹਾਂ ਥੋੜੀ ਫੜ ਰਿਹਾ ਆ ਕੇ ਕਿ ਤੁਸੀਂ ਕੈਲੰਡਰ ਲਾਗੂ ਨਾ ਕਰੋ। ਤੇ ਇਹ ਜਿਵੇਂ ਕਹਿੰਦੇ ਆ ਕਿ ਕਹਿਣ ਨੂੰ ਗੱਲਾਂ ਹੋਰ ਨੇ ਤੇ ਕਰਨ ਨੂੰ ਹੋਰ ਨੇ, ਸਿਰਫ ਕੱਲੀਆਂ ਅਠਾਰਾਂ।
ਜਦੋਂ ਕੋਈ ਮੁਸ਼ਕਲ ਆਉਂਦੀ ਹੈ, ਜਿਹੜੇ ਜਿਹੜੇ ਲੀਡਰ ਆ, ਜਿਹੜੇ ਸਾਡੇ ਆਗੂ ਆ, ਜਦੋਂ ਕੋਈ ਮੁਸ਼ਕਲ ਆਉਂਦੀ ਆ ਉਦੋਂ ਹੀ ਉਹਨਾਂ ਦੀ ਪਰਖ ਹੁੰਦੀ ਆ ਵੀ ਉਹਦੇ ਵਿੱਚੋਂ ਕਿਵੇਂ ਕੌਮ ਨੂੰ ਬਚਾ ਕੇ ਲੈ ਜਾਂਦੇ ਆ ਜਾਂ ਬੇਲੋੜਾ ਨੁਕਸਾਨ ਕਰਾ ਲੈਂਦੇ ਆ।
ਹਾਂ
ਇਹ ਇਹ ਉਸ ਵੇਲੇ ਪਰਖ ਹੁੰਦੀ ਉਹਦੀ।
ਹਾਂ
ਘਰ ਲੈਣਾ ਹਿੰਦੁਸਤਾਨ ਦੀ ਸਰਕਾਰ ਨਾਲ ਲੜਨਾ ਪੈਣਾ ਆ, ਅੰਗਰੇਜ਼ਾਂ ਨਾਲ ਲੜ ਕੇ ਦੇਸ਼ ਆਜ਼ਾਦ ਕਰਾਇਆ। ਹੁਣ ਕਿੰਨਾ ਕੁਛ ਹੋਇਆ ਸਾਰਿਆਂ ਨੂੰ ਪਤਾ ਵੀ ਕਿਸ ਭਾਅ ਪਿਆ ਅੱਗੇ ਪਿਆ ਪਿਛਲੇ ਪਿਛਲੀ ਸਦੀ ਦੇ ਵਿੱਚ ਜੋ ਕੁਛ ਹੋਇਆ ਆਪਣੇ ਨਾਲ।
ਹੂੰ ਬਿਲਕੁਲ
ਆ ਕੈਲੰਡਰ ਤਾਂ ਤੁਸੀਂ ਉਹਨਾਂ ਦਾ ਛੱਡ ਨਹੀਂ ਰਹੇ, ਆਪਣਾ ਬਣਾ ਨਹੀਂ ਸਕੇ। ਇਹ ਤਾਂ ਇਹ ਤਾਂ ਬਣਿਆ ਬਣਾਇਆ ਵੀ ਉਹਨਾਂ ਤੋਂ ਡਰਦਿਆਂ ਨੇ ਛੱਡ ਦਿੱਤਾ।
ਹੂੰ ਬਿਲਕੁਲ ਜੀ।
ਤੇ ਦੂਜੇ ਪਾਸੇ ਤੁਸੀਂ ਕਹਿੰਦੇ ਆ ਵੀ ਸਾਨੂੰ ਉਹਨੇ ਗੁਲਾਮ ਰੱਖਿਆ ਆ, ਸਾਡੇ ਸਾਡੇ ਸਿੰਘ ਨਹੀਂ ਛੱਡਦੇ, ਸਾਨੂੰ ਏਦਾਂ ਨਹੀਂ ਕਰਦੇ, ਸਾਡੇ ਨਾਲ ਨਿਆਂ ਨਹੀਂ ਹੁੰਦਾ, ਸਾਡੇ ਨਾਲ ਇਨਸਾਫ ਨਹੀਂ ਹੁੰਦਾ। ਜਿਹੜਾ ਤੁਸੀਂ ਆਪ ਕਰ ਸਕਦੇ ਆ ਕੰਮ, ਉਹ ਕਿਉਂ ਨਹੀਂ ਕਰ ਸਕਦੇ ਤੁਸੀਂ? ਉਹਨਾਂ ਨੂੰ ਨਹੀਂ ਪਤਾ ਵੀ ਇਹ ਤਾਂ ਇੰਨਾ ਵੀ ਨਹੀਂ ਕੰਮ ਕਰ ਸਕਦੇ ਤਾਂ ਸਾਡੇ ਤੇ ਹੋਰ ਇਹ ਕੀ ਦਬਾਅ ਪਾ ਲੈਣਗੇ ਬਈ ਵੀ ਸਾਡੀ ਆਹ ਮੰਗ ਮੰਨੋ, ਪੰਜਾਬ ਵਾਲੇ ਜਾਂ ਸਿੱਖ ਆ ਜਿਹੜੇ ਜਿਹੜੇ ਇੰਨਾ ਕੰਮ ਨਹੀਂ ਕਰ ਸਕਦੇ ਵੀ ਸਾਡਾ ਅੱਜ ਤੋਂ ਕੈਲੰਡਰ ਆ ਆ ਤੇ ਤੁਹਾਡੇ ਤੋਂ ਜੁਦਾ ਸੀ, ਜਿਹੜੇ ਇੰਨਾ ਕੰਮ ਨਹੀਂ ਕਰ ਸਕਦੇ ਉਹ ਹੋਰ ਕਿਹੜੀ ਮੰਗ ਮਨਵਾ ਲੈਣਗੇ ਕੇਂਦਰ ਦੀ ਸਰਕਾਰ ਤੋਂ?
ਹੂੰ ਹਾਂ, ਇਹ ਬੜਾ ਜਿਹੜਾ ਹੂੰ ਹਾਂ
ਆਹ ਨਹੀਂ ਸਾਡੇ ਸਮਝ ਆ ਰਹੀ ਗੱਲ।
ਹੂੰ ਮੈਂ ਉਹੀ ਗੱਲ ਕਰ ਰਿਹਾ ਸੀ ਜਥੇਦਾਰ ਵੀ ਇਹਨਾਂ ਗੱਲਾਂ ਨੂੰ ਕਿੱਲ ਕੇ ਬੋਲਣ ਦੀ ਤਾਂ ਲੋੜ ਨਹੀਂ ਹੁੰਦੀ ਨਾ, ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਤਾਂ ਸਹਿਜ ਸੁਭਾਅ ਵੀ ਹੋ ਸਕਦਾ। ਸਿਰਫ ਤੁਹਾਡਾ ਕਿੱਲਣਾ ਜਿਹੜਾ ਉਹ ਕੌਮ ਨੂੰ ਮਰਜ ਹੋਣ ਤੋਂ ਨਹੀਂ ਬਚਾ ਸਕਦਾ। ਇਹ ਗਰਾਊਂਡ ਤੇ ਜਿਹੜੇ ਆ ਦਿਮਾਗ ਦੇ ਨਾਲ ਕੰਮ ਕਰਨੇ ਪੈਂਦੇ ਆ, ਫੇਰ ਹੀ ਜਿਹੜੀ ਆ ਕੌਮ ਦਾ ਬਚਾਅ ਹੋ ਸਕਦਾ। ਜਿਹੜਾ ਤੁਸੀਂ ਨੁਕਤਾ ਦੱਸਿਆ ਇਹ
ਗੱਲ ਇਹ ਨਹੀਂ ਹੁੰਦੀ ਆਪਣੇ ਬੱਬਰ ਸ਼ੇਰ ਸਿੰਘ ਜੀ, ਵੀ ਵੀ ਮੈਂ ਸੋਚਦਾ ਕੀ ਆ, ਮੈਂ ਕਰਨਾ ਕੀ ਚਾਹੁੰਦਾ ਆ, ਜਾਂ ਸਾਡੇ ਬਜ਼ੁਰਗਾਂ ਨੇ ਕੀ ਕੀਤਾ ਸੀ, ਇਹ ਨਹੀਂ ਮਹੱਤਵ ਰੱਖਦੀਆਂ ਉਨੀਆਂ ਗੱਲਾਂ।
ਹੂੰ।
ਸਵਾਲ ਹੈ ਮੈਂ ਮੈਂ ਅੱਜ ਕੀ ਕਰ ਰਿਹਾ ਆ। ਅੱਜ ਪੂਰੀ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਕੌਮ ਨੂੰ ਅਗਵਾਈ ਦੇਣ ਵਿੱਚ ਫੇਲ ਹੋਇਆ।
ਹਾਂ, ਬਿਲਕੁਲ।
ਹੁਣ ਕੌਮ ਦਾ ਜਥੇ ਉਹ ਕਹਿੰਦੇ ਜੀ ਅੱਖਾਂ ਮੀਟ ਕੇ ਮੰਨ ਲਓ।
ਹੂੰ, ਉਹ ਖੁਦ ਹੀ ਕਹਿ ਰਹੇ ਸੀ, ਕਹਿੰਦੇ ਹਾਂ।
ਕਿਵੇਂ ਮੰਨ ਲਈਏ ਅੱਖਾਂ ਮੀਟ ਕੇ?
ਹੂੰ, ਮੈਂ ਮੈਂ
ਜਿੱਦਣ ਗੁਰਬਚਨ ਸਿੰਘ ਦਾ ਵਿਰੋਧ ਕੀਤਾ ਸੀ ਉਦਣ ਕਿੰਨੇ ਬੰਦੇ ਸੀਗੇ ਵੀ ਅਕਾਲ ਤਖਤ ਦਾ ਹੁਕਮ ਹੈ ਗੁਰਬਚਨ ਸਿੰਘ ਦੇ ਹੱਕ 'ਚ ਖੜ ਜਾ। ਅੱਜ ਗੁਰਬਚਨ ਸਿੰਘ ਨੇ ਮਾਫੀ ਮੰਗੀ ਕਿ ਨਹੀਂ ਮੰਗੀ ਉਸੇ ਨੇ?
ਹੂੰ।
ਸੋ ਇਹ ਜਿਹੜੀ ਗੱਲ ਹੈਗੀ ਆ, ਇਹ ਇਹ ਕੋਈ ਜੱਗੋਂ ਮੁਲਕੋਂ ਬਾਹਰੀ ਨਹੀਂ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਵਾਲ ਕਰਨਾ ਸਿਖਾਇਆ। ਜਨੇਊ ਵਾਲੀ ਸਾਖੀ ਤੋਂ ਕੀ ਸਿੱਖਿਆ ਮਿਲਦੀ ਆ ਸਾਨੂੰ?
ਹੂੰ।
ਤੇ ਦਾਦੂ ਦੀ ਕਬਰ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਮਤਿਹਾਨ ਲਿਆ ਸੀ ਸਿੱਖਾਂ ਦਾ, ਤੇ ਸਿੱਖ ਪਾਸ ਹੋਏ ਸੀ।
ਬਿਲਕੁਲ ਜੀ। ਹੂੰ।
ਜੇ ਤੇ ਉਹਨਾਂ ਦੇ ਹੈਗੇ ਆ ਪੈਰੋਕਾਰ ਬਣਨਾ, ਉਹਨਾਂ ਦੀ ਬਾਣੀ ਪੜ੍ਹੀ ਆ, ਕਮਾਈ ਆ, ਜਿਹੜੇ ਕਹਿੰਦੇ ਆ ਕਮਾਵੋ ਵਾਹਿਗੁਰੂ ਵਾਹਿਗੁਰੂ ਕਰ ਕਮਾ ਨਹੀਂ ਹੋਣੀ, ਉਹ ਉਹ ਜੁਰਤ ਦਿਖਾਲ ਕੇ ਸਟੈਂਡ ਲੈਣ ਦਾ ਪਤਾ ਲੱਗਣਾ ਵੀ ਤੁਸੀਂ ਗੁਰੂ ਦੇ ਸਾਹਿਬ ਦੇ ਸਿਧਾਂਤ ਦੇ ਉੱਤੇ ਅਮਲ ਕਰਦੇ ਹੋ ਜਾਂ ਨਹੀਂ ਕਰਦੇ, ਜਿਹੜੀ ਕਿ ਸਾਡੀ ਅੱਜ ਲੀਡਰਸ਼ਿਪ ਬੁਰੀ ਤਰ੍ਹਾਂ ਫੇਲ ਹੋਈ।
ਹਾਂ, ਬਿਲਕੁਲ ਜੀ, ਬਿਲਕੁਲ। ਉਹ ਅਖੀਰ ਦੇ ਵਿੱਚ ਜਥੇਦਾਰ ਗੜਗੱਜ ਕਹਿ ਰਹੇ ਸੀ, ਕਹਿੰਦਾ ਵੀ ਜਿਹੜੀ ਮਰਜ ਕਰਨ ਵਾਲੀ ਉਹ ਗੱਲ ਕਰ ਰਹੇ ਸੀ ਕਿ ਜਿਹੜੇ ਸਾਡੇ ਉੱਚੇ ਅਹੁਦਿਆਂ ਤੇ ਕਹਿੰਦਾ ਬੰਦੇ ਬੈਠੇ ਨੇ, ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਤੇ ਉੱਚੇ ਅਹੁਦੇ ਤੇ ਕੌਣ ਬੈਠਾ ਵੀ ਤੁਸੀਂ ਕਿਹਨੂੰ ਸੰਬੋਧਨ ਕਰ ਰਹੇ ਹੋ, ਇਹ ਇਹ ਹਾਸੋਹੀਣੀਆਂ ਗੱਲਾਂ ਜਿਹੜੀਆਂ ਤੁਸੀਂ ਮਤਲਬ ਕੌਮ ਨੂੰ ਕਰਕੇ ਸੁਣਾ ਰਹੇ ਹੋ ਆਪਣੀ ਜਿਹੜੀ।
ਸਭ ਤੋਂ ਉੱਚੇ ਅਹੁਦੇ ਤੇ ਕੁਲਦੀਪ ਸਿੰਘ ਗੜਗੱਜ ਬੈਠਾ ਆ, ਜਿੱਦਣ ਉਹਨੇ ਜੁਰਤ ਕਰ ਲਈ ਅੱਧੋਂ ਜ਼ਿਆਦੀ ਕੌਮ ਨੇ ਆਪਣੇ ਆਪ ਹੀ ਕਰਨ ਲੱਗ ਪੈਣੀ ਆ ਪਹਿਲੇ ਦਿਨ ਹੀ।
ਹੂੰ, ਬਿਲਕੁਲ ਜੀ, ਬਿਲਕੁਲ। ਸੋ।